ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਨਾਰਦ ਮੁਨੀ ਬ੍ਰਹਮਪੁਰੀ ਤੋਂ ਚੱਲ ਕੇ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਆਉਂਦੇ ਆ, ਜਿੱਥੇ ਗੁਰੂ ਸਾਹਿਬ ਜੀ ਵਿਰਾਜਮਾਨ ਸਨ। ਨਾਰਦ ਮੁਨੀ ਨੇ ਆਪਣਾ ਭੇਸ਼ ਇੱਕ ਸਾਧੂਆਂ ਵਰਗਾ ਬਣਾ ਲਿਆ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਤੇ ਗੁਰੂ ਜੀ ਦੇ ਅੱਗੇ ਬੇਅੰਤ ਭੇਟਾਵਾਂ ਰੱਖੀਆਂ ਤੇ ਨਾਰਦ ਮੁਨੀ ਨੇ ਇੱਕ ਇਹੋ ਜਿਹੇ ਪੰਛੀ ਦੇ ਪੰਖ ਰੱਖ ਦਿੱਤੇ, ਜਿਸ ਪੰਛੀ ਦਾ ਨਾਮ ਹਮਾਯੂੰ ਪੰਛੀ ਵੀ ਆ ਤੇ ਅਨਲ ਪੰਛੀ ਵੀ ਆ। ਤੇ ਇਹ ਪੰਛੀ ਸੰਸਾਰ ਦੇ ਸਾਰੇ ਪੰਛੀਆਂ ਨਾਲੋਂ ਵੱਖਰਾ ਹੈ, ਕਿਉਂਕਿ ਇਹ ਪੰਛੀ ਕਦੇ ਵੀ ਧਰਤੀ ਉੱਤੇ ਨਹੀਂ ਆਉਂਦਾ ਤੇ ਇਹ ਆਸਮਾਨ ਵਿੱਚ ਹੀ ਰਹਿੰਦਾ ਹੈ। ਤੇ ਜਦੋਂ ਇਹ ਆਂਡਾ ਦਿੰਦਾ ਤੇ ਜਦੋਂ ਇਹਦਾ ਆਂਡਾ ਡਿੱਗ ਰਿਹਾ ਹੁੰਦਾ, ਉਦੋਂ ਇਹ ਧਰਤੀ ਤੋਂ ਕਈ ਕਿਲੋਮੀਟਰ ਉੱਪਰ ਹੀ ਟੁੱਟ ਜਾਂਦਾ ਤੇ ਇਸ ਆਂਡੇ ਵਿੱਚੋਂ ਜਦੋਂ ਪੰਛੀ ਨਿਕਲਦਾ, ਉਹ ਆਸਮਾਨ ਵਿੱਚ ਹੀ ਚਲਾ ਜਾਂਦਾ। ਇਸ ਤਰ੍ਹਾਂ ਅਨਲ ਪੰਛੀ ਦੀ ਤਾਕਤ ਨੂੰ ਮੰਨਿਆ ਜਾਂਦਾ ਹੈ। ਤੇ ਕਲਗੀਧਰ ਪਾਤਸ਼ਾਹ ਇਹ ਅਨਲ ਪੰਛੀ ਦਾ ਜ਼ਿਕਰ ਅਕਾਲ ਉਸਤਤ ਬਾਣੀ ਵਿੱਚ ਕਰਦੇ ਆ। ਤੇ ਨਾਰਦ ਮੁਨੀ ਅਨਲ ਪੰਛੀ ਦੇ ਖੰਭ ਭੇਟ ਕਰਦੇ ਆ ਤੇ ਉਹਨੇ ਸੋਚਿਆ ਕਿ ਅਨਲ ਪੰਛੀ ਦੇ ਖੰਭ ਲੈ ਕੇ ਜਾਵਾਂ। ਤੇ ਜਦੋਂ ਅਨਲ ਪੰਛੀ ਦੇ ਖੰਭ ਭੇਟ ਕੀਤੇ, ਜਿੰਨੇ ਵੀ ਸਿੱਖ ਗੁਰੂ ਸਾਹਿਬ ਜੀ ਦੇ ਨਾਲ ਸੀ ਪੁੱਛਣ ਲੱਗੇ, ਮਹਾਰਾਜ ਇਹ ਕਿਸ ਪੰਛੀ ਦੇ ਖੰਭ ਨੇ? ਕਲਗੀਧਰ ਮਹਾਰਾਜ ਕਹਿੰਦੇ, ਸਿੱਖੋ ਇਹ ਅਨਲ ਪੰਛੀ ਦੇ ਖੰਭ ਆ। ਫਿਰ ਗੁਰੂ ਸਾਹਿਬ ਜੀ ਨੇ ਹੁਕਮ ਦਿੱਤਾ ਕਿ ਜਾਓ ਭਾਈ, ਹੁਣ ਜਿੱਥੇ ਸਾਡੇ ਕਾਰੀਗਰ ਸ਼ਸਤਰ ਤਿਆਰ ਕਰਦੇ ਆ, ਤੀਰ ਤਿਆਰ ਕਰਦੇ ਆ, ਉਹਨਾਂ ਨੂੰ ਕਹੋ ਕਿ ਇਹ ਖੰਭ ਸਾਡੀਆਂ ਤੀਰਾਂ ਤੇ ਲਗਾ ਦਿਓ। ਤੇ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਸਿੱਖ ਜਾਂਦੇ ਆ ਤੇ ਉਹ ਅਨਲ ਪੰਛੀ ਦੇ ਖੰਭ ਵੀ ਨਾਲ ਲੈ ਜਾਂਦੇ ਆ ਤੇ ਗੁਰੂ ਜੀ ਦਾ ਹੁਕਮ ਦੱਸਦੇ ਨੇ ਕਾਰੀਗਰ ਨੂੰ। ਇਸ ਤਰ੍ਹਾਂ ਕਾਰੀਗਰ ਨੇ ਤੀਰਾਂ ਨਾਲ ਅਨਲ ਪੰਛੀ ਦੇ ਖੰਭ ਜੋੜ ਦਿੱਤੇ ਤੇ ਸਿੱਖ ਤੀਰਾਂ ਤੇ ਅਨਲ ਪੰਛੀ ਦੇ ਖੰਭ ਲਾ ਕੇ ਗੁਰੂ ਮਹਾਰਾਜ ਜੀ ਦੇ ਪਾਸ ਲੈ ਆਏ। ਤੇ ਗੁਰੂ ਸਾਹਿਬ ਜੀ ਤੀਰਾਂ ਨੂੰ ਵੇਖ ਕੇ ਕਹਿੰਦੇ, ਸਿੱਖੋ ਤੁਸੀਂ ਹੁਣ ਇਹ ਕਰੋ ਕਿ ਇਹ ਹੁਣ ਤੀਰ ਅਸੀਂ ਚਲਾਵਾਂਗੇ ਤੇ ਤੁਸੀਂ ਇਹਨਾਂ ਤੀਰਾਂ ਨੂੰ ਲੱਭ ਕੇ ਲਿਆਉਣਾ ਹੈ। ਤੇ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਸਾਰੇ ਸਿੱਖ ਦੋ ਚਾਰ ਕਿਲੋਮੀਟਰ ਇੱਧਰ ਉੱਧਰ ਨੂੰ ਚਲੇ ਗਏ ਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਤੀਰ ਇੱਥੋਂ ਤੱਕ ਆ ਸਕਦੇ ਆ। ਤੇ ਕਈ ਸਿੱਖ ਕਿੰਨੀ ਕਿੰਨੀ ਦੂਰ ਤੱਕ ਚਲੇ ਗਏ, ਜਿਨ੍ਹਾਂ ਨੇ ਜੈਸਾ ਸਤਿਗੁਰੂ ਨੂੰ ਜਾਣਿਆ। ਤੇ ਸਾਰੇ ਸਿੱਖ ਹੁਣ ਉਡੀਕਦੇ ਪਏ ਨੇ ਕਿ ਕਦੋਂ ਗੁਰੂ ਜੀ ਆਸਮਾਨ 'ਚ ਤੀਰ ਛੱਡਣਗੇ, ਉਹ ਧਰਤੀ ਤੇ ਆਉਣਗੇ, ਅਸੀਂ ਉਹ ਤੀਰ ਲੱਭ ਕੇ ਲੈ ਕੇ ਜਾਣੇ ਆ ਤੇ ਗੁਰੂ ਸਾਹਿਬ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਾਂਗੇ। ਤੇ ਗੁਰੂ ਮਹਾਰਾਜ ਜੀ ਨੇ ਆਪਣਾ ਮੁਖੜਾ ਸੂਰਜ ਵੱਲ ਕਰ ਲਿਆ।
ਤੇ ਗੁਰੂ ਸਾਹਿਬ ਜੀ ਨੇ ਨੌ ਭਾਰੀ ਟੰਕਾ ਧਨੁਸ਼ ਫੜ ਲਿਆ, ਜਿਸ ਦੀ ਮਾਰ ਮੀਲਾਂ ਤੱਕ ਹੈ। ਤੇ ਜਦੋਂ ਕਲਗੀਧਰ ਪਾਤਸ਼ਾਹ ਨੇ ਉਹਨਾਂ ਤੀਰਾਂ ਨੂੰ ਚਲਾਇਆ ਤੇ ਉਹ ਤੀਰ ਬੜੀ ਤੇਜ਼ੀ ਨਾਲ ਆਸਮਾਨ ਵਿੱਚ ਜਾਂਦੇ ਆ, ਮੰਨੋ ਕਿ ਆਕਾਸ਼ ਗਰਜ ਉੱਠਿਆ। ਤੇ ਜਦੋਂ ਗੁਰੂ ਗੋਬਿੰਦ ਸਾਹਿਬ ਜੀ ਨੇ ਤੀਰ ਆਕਾਸ਼ ਵਿੱਚ ਛੱਡੇ ਤਾਂ ਆਕਾਸ਼ ਵਿੱਚੋਂ ਇਹੋ ਜਿਹੀ ਆਵਾਜ਼ ਆਈ ਜਿਵੇਂ ਬੱਦਲ ਗਰਜ ਰਹੇ ਹੋਣ। ਤੇ ਜਦੋਂ ਗੁਰੂ ਜੀ ਤੀਰ ਚਲਾਉਂਦੇ ਹਨ, ਉਦੋਂ ਸਿੰਘਾਂ ਨੂੰ ਦੱਸਦੇ ਸਨ ਕਿ ਵੇਖੋ ਸਿੰਘੋ, ਚਲਾਇਆ ਹੈ ਹੁਣ ਤੀਰ। ਉਹ ਬਾਅਦ ਵਿੱਚ ਉਹ ਤੀਰ ਨਜ਼ਰ ਨਹੀਂ ਆਉਂਦਾ ਤੇ ਸਿੰਘ ਉਡੀਕਦੇ ਪਏ ਆ ਕਿ ਤੀਰ ਕਦੋਂ ਧਰਤੀ ਤੇ ਆਵੇਗਾ। ਸਿੰਘ ਇੰਤਜ਼ਾਰ ਕਰੀ ਜਾਂਦੇ ਆ ਕਿ ਹਜੇ ਵੀ ਤੀਰ ਧਰਤੀ ਤੇ ਨਹੀਂ ਆਏ। ਇਹ ਕਿਹੋ ਜਿਹਾ ਕੌਤਕ ਹੈ? ਮਹਾਰਾਜ ਨੇ ਤੀਰ ਚਲਾਏ, ਉਹ ਧਰਤੀ ਤੇ ਨਹੀਂ ਆਏ। ਜਿੱਦਾਂ ਜਿੱਦਾਂ ਆਕਾਸ਼ ਵਿੱਚ ਜਾਈ ਜਾਂਦੇ ਆ, ਉੱਦਾਂ ਉਹ ਦਿਸਣੋਂ ਬੰਦ ਹੋ ਜਾਂਦੇ ਆ। ਆਖੀਰਕਾਰ ਸਾਰੇ ਸਿੱਖ ਗੁਰੂ ਸਾਹਿਬ ਜੀ ਦੇ ਪਾਸ ਆਏ ਤੇ ਸਾਰੇ ਬੜੇ ਹੈਰਾਨ ਨੇ, ਗੁਰੂ ਸਾਹਿਬ ਜੀ ਦੇ ਤੀਰ ਕਿੱਥੇ ਚਲੇ ਗਏ, ਵਾਪਸ ਕਿਉਂ ਨਹੀਂ ਆਏ? ਗੁਰੂ ਸਾਹਿਬ ਜੀ ਦੇ ਕੋਲ ਆ ਕੇ ਕਹਿਣ ਲੱਗੇ, ਮਹਾਰਾਜ, ਅਸੀਂ ਤਾਂ ਆਸਮਾਨ ਵਿੱਚ ਲਗਾਤਾਰ ਵੇਖਦੇ ਰਹੇ, ਅਸੀਂ ਤਾਂ ਅੱਖ ਵੀ ਨਹੀਂ ਝਪਕੀ। ਮਹਾਰਾਜ, ਤੁਹਾਡੇ ਕਮਾਨ ਦੇ ਵਿੱਚੋਂ ਉਹ ਤੀਰ ਨਿਕਲਦੇ ਵੇਖੇ ਨੇ, ਆਸਮਾਨ ਵਿੱਚ ਜਾਂਦੇ ਵੀ ਵੇਖੇ ਨੇ, ਪਰ ਵਾਪਸ ਥੱਲੇ ਆਉਂਦੇ ਨਹੀਂ ਵੇਖੇ। ਮਹਾਰਾਜ, ਅਸੀਂ ਦੂਰ ਦੂਰ ਜਾ ਕੇ ਵੀ ਵੇਖ ਲਿਆ, ਪਰ ਸਾਨੂੰ ਕਿਤੇ ਵੀ ਤੀਰ ਨਹੀਂ ਮਿਲੇ। ਤਦ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਇੱਥੇ ਤਾਂ ਕੋਈ ਥਾਂ ਨਹੀਂ ਹੈਗੀ ਜਿੱਥੇ ਕੋਈ ਵੀ ਤੀਰ ਅਟਕ ਜਾਵੇ, ਕਿਉਂਕਿ ਆਕਾਸ਼ ਤਾਂ ਖਾਲੀ ਖਲਾ ਹੈ, ਆਕਾਸ਼ ਤਾਂ ਖਾਲੀ ਹੈ, ਤੀਰ ਤਾਂ ਨਹੀਂ ਆਕਾਸ਼ ਵਿੱਚ ਰੁਕ ਸਕਦੇ। ਮਹਾਰਾਜ ਕਹਿੰਦੇ, ਸਿੰਘੋ, ਚੰਗੀ ਤਰ੍ਹਾਂ ਲੱਭੋ, ਧਿਆਨ ਨਾਲ ਵੇਖੋ, ਕਿਤੇ ਤੁਹਾਡੀਆਂ ਅੱਖਾਂ ਤੋਂ ਓਹਲੇ ਤਾਂ ਨਹੀਂ ਹੋ ਗਏ। ਤੇ ਮਹਾਰਾਜ ਕਹਿੰਦੇ ਕਿ ਬੜੇ ਕੀਮਤੀ ਤੀਰ ਨੇ ਉਹ, ਅਨਲ ਪੰਛੀ ਦੇ ਖੰਭ ਲੱਗੇ ਨੇ ਉਹਨਾਂ ਤੀਰਾਂ ਨੂੰ, ਤੇ ਉਹ ਆਮ ਸਧਾਰਨ ਤੀਰ ਨਹੀਂ ਹੈਗੇ, ਉਹਨਾਂ ਨੂੰ ਲੈ ਕੇ ਆਓ ਲੱਭ ਕੇ। ਮਹਾਰਾਜ ਕਹਿੰਦੇ ਸਿੰਘਾਂ ਨੂੰ, ਤੀਰ ਕਿੱਥੇ ਚਲੇ ਗਏ? ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਬਚਨ ਬੋਲੇ ਤੇ ਸਾਰੇ ਸਿੰਘ ਹੱਥ ਜੋੜ ਕੇ ਬੋਲੇ ਕਿ ਹੇ ਸੱਚੇ ਪਾਤਸ਼ਾਹ, ਅਸੀਂ ਉਹ ਤੀਰਾਂ ਦੇ ਭੇਦ ਨਹੀਂ ਪਾ ਸਕਦੇ, ਸਾਡੀ ਬੁੱਧੀ ਇੰਨੀ ਨਹੀਂ ਹੈਗੀ। ਮਹਾਰਾਜ, ਆਪ ਜੀ ਦੇ ਕੌਤਕਾਂ ਨੂੰ ਕੌਣ ਜਾਣ ਸਕਦਾ ਹੈ? ਇਹ ਤਾਂ ਮਹਾਰਾਜ ਆਪ ਹੀ ਜਾਣਦੇ ਹੋ ਕਿ ਇਹ ਤੀਰ ਕਿੱਥੇ ਚਲੇ ਗਏ, ਸਾਨੂੰ ਨਹੀਂ ਪਤਾ ਕਿ ਇਹ ਤੀਰ ਕਿੱਥੇ ਚਲੇ ਗਏ। ਮਹਾਰਾਜ, ਸਾਰਾ ਖਾਲਸਾ ਆਸਮਾਨ ਵੱਲ ਹੀ ਵੇਖਦਾ ਰਿਹਾ, ਪਰ ਮਹਾਰਾਜ ਉਹ ਤੀਰ ਵਾਪਸ ਨਹੀਂ ਆਏ। ਆਪਣੇ ਸਿੰਘਾਂ ਦੀਆਂ ਗੱਲਾਂ ਸੁਣ ਕੇ ਗੁਰੂ ਸਾਹਿਬ ਜੀ ਥੋੜ੍ਹਾ ਥੋੜ੍ਹਾ ਮੁਸਕਰਾਏ, ਕਿਉਂਕਿ ਮਹਾਰਾਜ ਭੇਤ ਜਾਣਦੇ ਹਨ ਤੇ ਖਾਲਸੇ ਨੂੰ ਭੇਤ ਸਮਝਾਉਣਾ ਸੀ, ਗਿਆਨ ਦੇਣਾ ਸੀ। ਇਸ ਕਰਕੇ ਗੁਰੂ ਸਾਹਿਬ ਜੀ ਖਾਲਸੇ ਦੀ ਭੋਲੀ ਅਵਸਥਾ ਨੂੰ ਵੇਖ ਕੇ ਖੁਸ਼ ਹੋ ਰਹੇ ਸਨ। ਮਹਾਰਾਜ ਕਹਿਣ ਲੱਗੇ, ਸਿੰਘੋ, ਤੁਸੀਂ ਸਾਰੇ ਸਿਆਣੇ ਹੋ, ਚੰਗੀ ਤਰ੍ਹਾਂ ਸੋਚੋ ਤੇ ਵਿਚਾਰ ਕਰੋ ਕਿ ਤੀਰ ਕਿੱਥੇ ਚਲੇ ਗਏ। ਤਦ ਸਾਰੇ ਸਿੰਘਾਂ ਨੇ ਹੱਥ ਜੋੜ ਕੇ ਕਿਹਾ ਭਾਈ ਦਇਆ ਸਿੰਘ, ਭਾਈ ਉਦੇ ਸਿੰਘ ਤੇ ਭਾਈ ਆਲਮ ਸਿੰਘ ਜੀ ਸਿੱਖ ਕਹਿਣ ਲੱਗੇ ਕਿ ਹੇ ਸੱਚੇ ਪਾਤਸ਼ਾਹ, ਆਪ ਸਾਰੇ ਸ੍ਰਿਸ਼ਟੀ ਦੀ ਕਣ ਕਣ ਦੀ ਸੂਝੀ ਰੱਖਦੇ ਹੋ, ਆਪ ਜਾਣੀ ਜਾਣ ਹੋ। ਮਹਾਰਾਜ, ਸਾਨੂੰ ਹੋਰ ਭੁਲੇਖੇ ਵਿੱਚ ਨਾ ਪਾਓ, ਕਿਰਪਾ ਕਰਕੇ ਇਹ ਦੱਸੋ ਕਿ ਇਹ ਤੀਰ ਕਿੱਥੇ ਚਲੇ ਗਏ ਆ। ਤਾਂ ਸਾਰੇ ਖਾਲਸੇ ਦੀ ਲਾਲਸਾ ਵੇਖ ਕੇ ਗੁਰੂ ਸਾਹਿਬ ਜੀ ਬੋਲੇ ਕਿ ਇਹ ਤਾਂ ਤੁਹਾਨੂੰ ਸਮਝਾਉਣ ਵਾਸਤੇ ਇਹ ਦ੍ਰਿਸ਼ਟਾਂਤ ਵਿਖਾਇਆ ਹੈ ਤੇ ਕਿਉਂ ਅਸੀਂ ਤੁਹਾਨੂੰ ਇਹ ਕੌਤਕ ਵਿਖਾਇਆ ਹੈ। ਅਸਲ ਵਿੱਚ ਜਿਹੜੇ ਤੀਰ ਆਕਾਸ਼ ਵਿੱਚ ਗਏ ਨੇ ਤੇ ਉਹਨਾਂ ਤੀਰਾਂ ਤੇ ਅਨਲ ਪੰਛੀ ਦੇ ਖੰਭ ਲੱਗੇ ਹੋਏ ਸੀ, ਤੇ ਜੋ ਸਾਨੂੰ ਨਾਰਦ ਮੁਨੀ ਭੇਟਾ ਕਰ ਗਏ ਸੀ, ਤੇ ਅਸੀਂ ਇਹ ਖੰਭ ਤੀਰਾਂ ਨੂੰ ਲਾ ਦਿੱਤੇ। ਤੇ ਮਹਾਰਾਜ ਕਹਿੰਦੇ ਕਿ ਇਹ ਖੰਭਾਂ ਦੀ ਖੂਬੀ ਹੈ, ਇਹ ਖੰਭ ਜਿਹੜੀ ਚੀਜ਼ ਨੂੰ ਲੱਗ ਜਾਣ ਤੇ ਉਹ ਚੀਜ਼ ਨੂੰ ਉਡਾ ਕੇ ਉੱਥੇ ਲੈ ਜਾਂਦੇ, ਹਜ਼ਾਰਾਂ ਲੱਖਾਂ ਮੀਲ ਉੱਪਰ ਆਸਮਾਨ ਵਿੱਚ, ਜਿੱਥੇ ਅਨਲ ਪੰਛੀ ਰਹਿੰਦਾ ਹੈ, ਜਿੱਥੇ ਉਹਦਾ ਸਥਾਨ ਹੈ, ਉਨੀ ਦੂਰ ਤੇ ਇਹ ਖੰਭ ਚੀਜ਼ ਨੂੰ ਉਡਾ ਕੇ ਲੈ ਜਾਂਦੇ। ਮਹਾਰਾਜ ਕਹਿੰਦੇ, ਸਿੰਘੋ, ਇਹ ਤੀਰ ਹੁਣ ਉੱਥੇ ਚਲੇ ਗਏ ਨੇ। ਗੁਰੂ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਸਾਰੇ ਸਿੰਘ ਹੈਰਾਨ ਹੋ ਗਏ। ਫਿਰ ਗੁਰੂ ਸਾਹਿਬ ਜੀ ਕਹਿੰਦੇ ਕਿ ਇਹ ਤੀਰਾਂ ਨੂੰ ਅਨਲ ਪੰਛੀ ਦੇ ਦੇਸ਼ ਲੈ ਗਏ, ਜਿੱਥੇ ਇਹ ਅਨਲ ਪੰਛੀ ਰਹਿੰਦਾ ਹੈ, ਉੱਥੇ ਇਹ ਤੀਰਾਂ ਨੂੰ ਲੈ ਗਏ ਨੇ। ਹੁਣ ਜਿਵੇਂ ਇਹ ਪੰਖ ਅਨਲ ਪੰਛੀ ਦੇ ਦੇਸ਼ ਲੈ ਗਏ ਨੇ, ਉਵੇਂ ਹੀ ਗੁਰੂ ਦੀ ਬਾਣੀ ਹੈ, ਇਹ ਅਕਾਲ ਪੁਰਖ ਦੇ ਖੰਭ ਹਾਂ। ਜਿਹੜਾ ਇਸ ਬਾਣੀ ਨੂੰ ਪਿਆਰ ਨਾਲ ਸੁਣੇਗਾ, ਪੜ੍ਹੇਗਾ, ਇਹ ਬਾਣੀ ਉਹਨੂੰ ਕਿੱਥੇ ਲੈ ਜਾਵੇਗੀ? ਇਹ ਬਾਣੀ ਉਹਨੂੰ ਉੱਥੇ ਲੈ ਜਾਵੇਗੀ ਜਿੱਥੋਂ ਇਹ ਬਾਣੀ ਆਈ ਹੈ। ਸਤਿਨਾਮ ਸ੍ਰੀ ਵਾਹਿਗੁਰੂ।